ਜਿੱਥੇ ਹਰ ਜਗ੍ਹਾ ਬਸੰਤ ਪੰਚਮੀ ਦਾ ਜਿਹੜਾ ਤਿਉਹਾਰ ਆ ਉਹ ਬੜਾ ਅ, ਵਧੀਆ ਤਰੀਕੇ ਦੇ ਨਾਲ ਮਨਾਇਆ ਗਿਆ ਹੈ, ਪਰ ਲੇਕਿਨ ਅ, ਇਸ ਵੀਡੀਓ ਨੂੰ ਤੁਸੀਂ ਦੇਖੋ, ਸੀਸੀਟੀਵੀ ਵੀਡੀਓ ਤੋਂ ਅ, ਦੇਖੋ, ਇਹਦੇ ਵਿੱਚ ਬਸੰਤ ਵਾਲੇ ਦਿਨ ਹੀ ਜਿਹੜਾ ਆ ਉਹ ਇੱਕ ਅ, ਨੌਜਵਾਨਾਂ ਵੱਲੋਂ ਜਿਹੜਾ ਆ ਉਹ ਲੜਾਈ ਝਗੜਾ ਕੀਤਾ ਗਿਆ। ਔਰ ਲੜਾਈ ਝਗੜਾ ਕਿਉਂ ਕੀਤਾ ਗਿਆ ਕਿ ਡੀਜੇ ਦੇ ਉੱਤੇ ਉੱਚੀ ਉੱਚੀ ਗਾਣੇ ਵਜਾ ਰਹੇ ਸਨ, ਤਾਂ ਇੱਕ ਵਿਅਕਤੀ ਵੱਲੋਂ ਜਿਹੜਾ ਇਹਨਾਂ ਨੂੰ ਕਿਹਾ ਗਿਆ ਕਿ ਆਵਾਜ਼ ਘੱਟ ਕਰੋ, ਤਾਂ ਇੰਨੀ 'ਚ ਹੀ ਜਿਹੜਾ ਉਸ ਅ, ਵਿਅਕਤੀ ਨੂੰ ਜਿਹੜਾ ਉਹ ਕੁੱਟਣ ਲੱਗ ਪਏ। ਤਾਂ ਇੱਕ ਵਕੀਲ ਵੱਲੋਂ ਉਸ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ ਤਾਂ ਉਲਟਾ ਜਿਹੜਾ ਅ, ਨੌਜਵਾਨਾਂ ਵੱਲੋਂ ਉਸ ਵਕੀਲ ਦੇ ਘਰ ਜਾ ਕੇ ਹੀ ਉਹ 'ਤੇ ਅ, ਜਿਹੜੀ ਆ ਉਹ ਹਮਲਾ ਕਰ ਦਿੱਤਾ। ਤਾਂ ਵਕੀਲ ਦਾ ਜਿਹੜਾ ਇਸ ਹਮਲੇ ਦੇ ਵਿੱਚ ਜਿਹੜਾ ਉਹ ਸਿਰ ਵੀ ਫਟਿਆ ਹੈ ਤੇ ਦੱਸਿਆ ਜਾ ਰਿਹਾ ਕਿ ਇਹਨਾਂ ਨੌਜਵਾਨਾਂ ਵੱਲੋਂ ਜਿਹੜਾ ਆ ਉਹ ਅ, ਨਸ਼ਾ ਕੀਤਾ ਹੋਇਆ ਸੀ। ਨਸ਼ੇ ਦੀ ਹਾਲਤ ਦੇ ਵਿੱਚ ਜਿਹੜਾ ਆ ਇਹਨਾਂ ਵੱਲੋਂ ਜਿਹੜਾ ਇਸ ਅ, ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸੀਸੀਟੀਵੀ 'ਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਆ ਇਹ ਨੌਜਵਾਨ ਜਿਹੜੇ ਨੇ ਉਹ ਘਰਾਂ ਦੇ ਉੱਤੇ ਇੱ/ਟਾਂ ਵਰਸਾ ਰਹੇ ਨੇ। ਤਾਂ ਅ, ਲਾਗੇ ਚਾਗੇ ਵੀ ਕਾਫੀ ਜ਼ਿਆਦਾ ਨੁਕਸਾਨ ਵੀ ਹੋਇਆ ਹੈ, ਹਰ ਕਾਫੀ ਜਿਹੜੀਆਂ ਗੱਡੀਆਂ ਗੁੱਡੀਆਂ ਦਾ ਨੁਕਸਾਨ ਵੀ ਹੋਇਆ ਤੇ ਕਾਫੀ ਘਰਾਂ ਦੇ ਵਿੱਚ ਜਿਹੜਾ ਇਹਨਾਂ ਵੱਲੋਂ ਜਿਹੜਾ ਇੱ/ਟਾਂ ਰੋੜੇ ਵੀ ਜਿਹੜੇ ਉਹ ਚਲਾਏ ਗਏ ਹਨ। ਤਾਂ ਅ, ਬਸੰਤ ਪੰਚਮੀ ਵਾਲਾ ਦਿਨ ਸੀਗਾ, ਤਾਂ ਇਹਨਾਂ ਵੱਲੋਂ ਜਿਹੜੀ ਇਸ ਨੌਜਵਾਨਾਂ ਵੱਲੋਂ ਜਿਹੜੀ ਇਹ ਹਰਕਤ ਕੀਤੀ ਗਈ। ਉਸ ਤੋਂ ਬਾਅਦ ਜਿਹੜੀ ਹੈ ਅ, ਪੁਲਿਸ ਵੀ ਮੌਕੇ ਦੇ ਉੱਤੇ ਪਹੁੰਚੀ ਹੈ, ਤਾਂ ਪੁਲਿਸ ਵੱਲੋਂ ਜਿਹੜਾ ਆ ਉਹ ਪੂਰੇ ਇਸ ਮਾਮਲੇ ਦੀ ਜਿਹੜੀ ਆ ਉਹ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇਹ ਕੌਣ ਸਨ ਤੇ ਕਿਉਂ ਇਹਨਾਂ ਵੱਲੋਂ ਜਿਹੜਾ ਉਹ ਹਮਲਾ ਕੀਤਾ ਗਿਆ ਤੇ ਕੀ ਕੁਝ ਕਹਿ ਰਹੇ ਨੇ ਅ, ਵਕੀਲ ਸਾਹਿਬ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਐਡਵੋਕੇਟ ਸਟਰੀਟ ਕੁਚਾ ਬਰਕਤ ਰਾਮ ਦਾ ਰਹਿਣ ਵਾਲਾ ਵਾਂ ਅਤੇ ਰਾਤ ਤਕਰੀਬਨ ਡੇਢ ਵਜੇ ਦਾ ਸਮਾਂ ਸੀ, ਅਸੀਂ ਸੋ ਰਹੇ ਸੀ। ਇੱਕਦਮ ਹੀ ਸਾਡੇ ਘਰ ਦੇ ਵਿੱਚ ਇੱਟਾਂ ਡਿੱਗਣ ਦਾ ਸ਼ੋਰ ਆਇਆ ਤੇ ਅਸੀਂ ਦੋਨੋਂ ਬਰਾਦਰ ਉੱਠ ਕੇ ਦੇਖਣ ਲੱਗੇ ਵੀ ਇਹ ਇੱਟਾਂ ਦਾ ਸ਼ੋਰ ਕਿੱਥੋਂ ਆ ਰਿਹਾ ਹੈ। ਜਦ ਅਸੀਂ ਉੱਠੇ ਤੇ ਬਾਹਰ ਦੇਖਿਆ ਤੇ ਬਾਹਰ ਸ਼ੋਰ ਚੀਕ ਚਿਹਾੜਾ ਹੋ ਰਿਹਾ ਸੀ। ਅਸੀਂ ਭੱਜ ਕੇ ਆਪਣੀ ਛੱਤ ਤੇ ਆਏ। ਛੱਤ ਤੇ ਆ ਕੇ ਅਸੀਂ ਦੇਖਿਆ ਵੀ ਕੁਝ ਅਣਪਛਾਤੇ ਦਸ ਪੰਦਰਾਂ ਬੰਦੇ ਜਿਹੜੇ ਬਸੰਤ ਮਨਾਉਣ ਬਾਹਰੋਂ ਆਏ ਹੋਏ ਸੀ, ਨਾਲ ਦੇ ਗੁਆਂਢ ਦੇ ਘਰ ਵਿੱਚ ਉਹ ਕਿਸੇ ਬੰਦੇ ਨੂੰ ਕੁੱਟ ਰਹੇ ਸੀ। ਅਸੀਂ ਉਹਨਾਂ ਨੂੰ ਕਿਹਾ ਵੀ ਇਹ ਬੰਦਾ ਮਰ ਜਾਊਗਾ, ਵੀ ਤੁਸੀਂ ਕਿਉਂ ਉਹਨੂੰ ਜਿਹੜਾ ਮਤਲਬ ਕਿ ਅਹ, ਮਾਰੀ ਜਾਂਦੇ ਜੇ, ਜਾਨੋਂ ਮਰ ਜਾਏਗਾ, ਛੱਡ ਦਿਓ ਇਹਨੂੰ। ਕਹਿੰਦਾ ਤੁਸੀਂ ਇੱਟਾਂ ਮਾਰੀਆਂ ਸਾਡੇ ਤੇ, ਅਸੀਂ ਤੁਹਾਨੂੰ ਤੁਹਾਨੂੰ ਵੀ ਦੇਖ ਲਾਂਗੇ। ਇਨ- ਇੰਨੀ ਦੇਰ 'ਚ ਹੀ ਸਾਡੀ ਮਾਤਾ ਜੀ ਉੱਠੇ। ਮਾਤਾ ਜੀ ਉੱਠ ਕੇ ਸਾਡਾ ਜਿਹੜਾ ਨੀਚੇ ਵਾਲਾ ਡਿਉਢੀ ਦਾ ਮੇਨ ਡਿਉਢੀ ਦਾ ਦਰਵਾਜ਼ਾ ਖੋਲ੍ਹਣ ਲੱਗੇ ਤੇ ਉਹਨਾਂ ਨੇ ਸਾਡੀ ਮਾਤਾ ਜੀ ਨੂੰ ਧੱਕਾ ਮਾਰ ਕੇ ਉਹਨਾਂ ਦੇ ਨੱਕ 'ਚ ਲਹੂ ਕੱਢ ਕੇ ਤੇ ਜ਼ਮੀਨ ਤੇ ਗਿਰਾਤਾ। ਅਸੀਂ ਉਹਨਾਂ ਨੂੰ ਛ- ਉਹਨਾਂ ਨੂੰ ਛਡਾਉਣ ਲੱਗੇ ਤੇ ਇਹ ਸਾਰੇ ਜਣੇ ਜਿਹੜੇ ਦਸ ਪੰਦਰਾਂ ਜਣੇ ਹੈਗੇ ਸੀ, ਇਹ ਭੱਜ ਗਏ, ਕੋਠੇ ਆ ਗਏ ਛੱਤ ਤੇ। ਛੱਤ ਤੇ ਆ ਕੇ ਸਾਡੇ ਇੱਕ ਭਰਾ ਨੂੰ ਕੁੱਟਣ ਡਹਿ ਪਏ ਤੇ ਅਸੀਂ ਉਹਨਾਂ ਨੂੰ ਜਦ ਦੇਖਿਆ ਵੀ ਇਹ ਸਾਡੇ ਭਰਾ ਨੂੰ ਮਾਰ ਦੇਣਗੇ, ਅਸੀਂ ਉਹਨੂੰ ਬਚਾਉਣ ਲਈ ਅਸੀਂ ਅੱਗੇ ਹੋਏ। ਉਲਟਾ ਇਹਨਾਂ ਨੇ ਸਾਡੇ ਵੀ ਜਿਹੜਾ ਹੈ ਘਰ ਦੇ ਵਿੱਚ ਆ ਕੇ ਅੰਦਰ ਦਾਖਲ ਹੋ ਕੇ ਤੋੜ ਭੰਨ ਕੀਤੀ ਅਤੇ ਕਾਪੇ ਨਾਲ ਸਾਨੂੰ ਸੱਟਾਂ ਮਾਰੀਆਂ ਅਤੇ ਜਿੰਨੇ ਜਿੰਨੇ ਵੀ ਬੰਦਿਆਂ ਨੇ ਅਸੀਂ ਸ਼ੋ- ਸ਼ੋਰ ਮਚਾਇਆ, ਮਾਰਤਾ ਮਾਰਤਾ, ਸਾਰਾ ਮਹੱਲਾ ਇਕੱਠਾ ਹੋ ਕੇ ਸਾਡੇ ਕੋਲ ਪਹੁੰਚਿਆ ਤੇ ਫਿਰ ਇਹ ਇੱਥੋਂ ਫਰਾਰ ਹੋ ਗਏ।
ਭੰਨ ਤੋੜ ਵੀ ਹੋਈ ਗੱਡੀਆਂ ਦੇ ਬਾਅਦ?
ਅ, ਪ- ਬਾਹਰ ਭੰਨ ਤੋੜ ਵੀ ਹੋਈ ਹੈ, ਬਟ ਇਹ ਆਪਸ 'ਚ ਵੀ ਲੜੇ ਨੇ। ਇਹਨਾਂ ਨੇ ਬਾਅਦ ਚੋਂ ਅ, ਸਾਨੂੰ ਸੱਟਾਂ ਮਾਰ ਕੇ, ਜਾਲੀ ਸੱਟਾਂ ਆਪਦੇ ਮਾਰ ਕੇ ਹਸਪੀਟਲ ਦੇ ਵਿੱਚ ਦਾਖਲ ਹੋ ਗਏ।
ਭਾਈ ਸਾਹਿਬ, ਕਿੰਨੇ ਬੰਦੇ ਸੀ ਔਰ ਕਿੱਥੋਂ ਦੇ ਬੰਦੇ ਸੀ ਉਹ?
ਕੁਝ ਬੰਦੇ ਦੱਸ ਰਹੇ ਨੇ ਜੀ ਗੁਰੂ ਸਾਹਿਬ ਤੋਂ ਆਏ ਸੀ ਜੀ ਤੇ ਕੁਝ ਬੰਦੇ ਜਿਹੜੇ ਮੋਗਾ ਸਾਈਡ ਤੋਂ ਆਏ ਸੀ ਜੀ।
ਘਰੇ ਇਹਨਾਂ ਦੇ ਜੀ?
ਹਾਂਜੀ, ਇਹਨਾਂ ਨੇ ਸ਼ਰਾਬ ਪੀ ਕੇ ਜਿਹੜੀ ਹੁੱਲੜਬਾਜੀ ਇੱਥੇ ਕੀਤੀ, ਗੁੰਡਾਗਰਦੀ ਕੀਤੀ, ਸ਼ਰੇਆਮ ਸਾਡੇ ਘਰ ਦੇ ਵਿੱਚ ਆ ਕੇ ਸੱਟਾਂ ਮਾਰੀਆਂ। ਅਸੀਂ ਇਹਨਾਂ ਨੂੰ ਸਮਝਾਇਆ, ਹੱਥ ਜੋੜੇ, ਮਿੰਨਤਾਂ ਤਰਲੇ ਕੀਤੇ ਵੀ ਸਾਨੂੰ ਛੱਡ ਦਿਓ, ਸਾਡਾ ਕੋਈ ਕਸੂਰ ਨਹੀਂ, ਪਰ ਇਹਨਾਂ ਨੇ ਸਾਡੀ ਕੋਈ ਨਾ ਸੁਣੀ ਤੇ ਸਾਨੂੰ ਕੁੱਟਦੇ ਰਹੇ, ਲਗਾਤਾਰ ਮਾਰਦੇ ਰਹੇ।
ਲੜਾਈ ਐਕਚੁਅਲੀ ਕਿੰਦੀ ਸੀ ਜੀ?
ਲੜਾਈ ਐਕਚੁਅਲੀ ਸਾਡੇ ਗੁਆਂਢ 'ਚ ਅਹ, ਇਹ ਜਿੰਦੇ ਘਰੇ ਬਸੰਤ ਮਨਾਉਣ ਆਏ ਸੀ, ਉਹ ਦੋਨਾਂ ਆਪਸ ਗੁਆਂਢੀਆਂ ਦੇ ਵਿੱਚ ਸੀ। ਜਿਸ ਬੰ- ਮੁੰਡੇ ਨੂੰ ਇਹ ਕੁੱਟ ਕੇ ਘੜੀਸ ਕੇ ਸਾਡੇ ਘਰ ਅੱਗੇ ਲੈ ਕੇ ਆਏ ਸੀ, ਅਸੀਂ ਤਾਂ ਉਹਨੂੰ ਕੋਠੇ ਤੋਂ ਹੀ ਆਵਾਜ਼ਾਂ ਮਾਰੀਆਂ ਹੀ, ਛੱਡ ਦਿਓ। ਕਹਿੰਦਾ ਨਹੀਂ, ਤੁਸੀਂ ਸਾਡੇ ਤੇ ਇੱਟਾਂ ਚਲਾਈਆਂ ਤੇ ਇਸ ਕਰਕੇ ਅਸੀਂ ਤੁਹਾਨੂੰ ਬ- ਬਖਸ਼ਣਾ ਨਹੀਂ। ਸਾਡੇ ਜਿਹੜੇ ਸਾਹਮਣੇ ਬਿਲਕੁਲ ਜਿਹੜੇ ਗੁਆਂਢੀ ਹੈਗੇ ਨੇ, ਉਹ ਦੋਨੋਂ ਭੈਣ ਭਰਾ ਰਾਤ ਨੂੰ ਉੱਠੇ ਸੀ, ਸ਼ੋਰ ਸ਼ਰਾਬ ਅਹ ਉਹਨਾਂ ਨੇ ਸ਼ੋਰ ਮਚਾਇਆ ਵੀ ਮਾਰਤਾ ਮਾਰਤਾ। ਅਸੀਂ ਦੇਖਿਆ ਤੇ ਇਹ ਉਹਨਾਂ ਦੇ ਵੀ ਗਲ ਪੈ ਗਏ ਦੋਨਾਂ ਦੇ। ਉਹਨੇ ਉਸ ਲੜਕੀ, ਜਿਹੜੀ ਲੜਕੀ ਦੇ ਗਲ ਪਏ ਨੇ, ਉਹਦਾ ਬ੍ਰਦਰ ਉਹਨੂੰ ਛਡਾਉਣ ਵਾਸਤੇ ਕੋਠੇ ਤੇ ਜਾ ਕੇ ਇੱਟਾਂ ਮਾਰਨ ਲੱਗਾ ਸੀ ਆਪਦੇ ਭ- ਭੈਣ ਨੂੰ ਬਚਾਉਣ ਲਈ ਤੇ ਬਚਾਅ ਕਰਨ ਲਈ, ਤੇ ਇਹਨਾਂ ਨੇ ਤੇ ਇਹ- ਇਹਨਾਂ ਨੇ ਵੀ ਅੱਗੋਂ ਇੱਟਾਂ ਇੱਟਾਂ ਜਿਹੜੀਆਂ ਸਾਡੇ ਘਰ ਦੇ ਵਿੱਚ ਚਲਾਈਆਂ ਜੀ।
ਤੇ ਤੇਜ਼ਾਬ ਦੀ ਬੋਤਲ?
ਪਰ ਇਹ ਅਣਪਛਾਤੇ ਬੰਦੇ ਨਾਲ ਲੈ ਕੇ ਆਏ ਸੀ, ਪਤਾ ਨਹੀਂ ਕਿੱਥੋਂ ਨਾਲ ਲੈ ਕੇ ਆਏ ਸੀ। ਕਹਿੰਦੇ ਸੀ ਅਸੀਂ ਤੁਹਾਨੂੰ ਸਾੜ ਦਿਆਂਗੇ ਜੇ ਸਾਨੂੰ ਤੁਸੀਂ ਅਟੈਕ ਕੀਤਾ ਤੇ।
ਤੁਹਾਨੂੰ ਕਿੰਨੇ ਜਣਾਂ ਨੂੰ ਸੱਟਾਂ ਲੱਗੀਆਂ?
ਇੱਕ ਮੈਂ ਤੇ ਇੱਕ ਮੇਰਾ ਬ੍ਰਦਰ ਤੇ ਇੱਕ ਮੇਰਾ ਹੋਰ ਬ੍ਰਦਰ ਹੈ ਜੋ ਇਸ ਟਾਈਮ ਜੀਜੀਐਸ ਮੈਡੀਕਲ ਕਾਲਜ ਵਿੱਚ ਸੀਰੀਅਸ ਹੈ, ਜਿਸ ਦੇ ਬਾਰਾਂ ਤੇਰਾਂ ਟਾਂਕੇ ਲੱਗੇ ਹੋਏ ਨੇ।
ਤੇ
ਇਹ ਜਿਹੜਾ ਮਾਮਲਾ ਹੈ, ਰਾਤ ਕਰੀਬ ਦੋ ਵਜੇ ਇਹਨਾਂ ਦੇ ਗੁਆਂਢੀ ਦਾ ਜਿਹੜੇ ਦੋ- ਦੋ ਘਰ ਆ ਆਪਸ ਵਿੱਚ ਦੀ ਉੱਥੇ ਇੰਜੋਏ ਕਰ ਰਹੇ ਸੀਗੇ, ਸ਼ਰਾਬ ਵਗੈਰਾ ਪੀ ਰਹੇ ਸੀਗੇ। ਉਹ ਦੋਨਾਂ ਦੀ ਆਪਸ ਵਿੱਚ ਦੀ ਜਿਹੜੇ ਉੱਥੇ ਜੋ ਇੱਕ ਗਰੁੱਪ ਬੈਠਾ ਸੀਗਾ, ਸ਼ਰਾਬ ਪੀਂਦਿਆਂ ਪੀਂਦਿਆਂ ਲੜਾਈ ਝਗੜਾ ਹੋ ਗਿਆ। ਉਹ ਬਾਅਦ ਚ ਇਹਨਾਂ ਦੇ ਘਰ ਵਿੱਚ ਆ ਗਏ। ਇਹਨਾਂ ਨੇ ਤਾਂ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਇਹਨਾਂ ਦੀ ਲੜਾਈ ਰੋਕਣ ਦੀ।